ਹਾਂਜੀ, ਉਹ ਕਹਿੰਦੇ ਵੀ ਉਹਨੇ ਆਪਣਾ ਦੁੱਖ ਦੱਸਣਾ ਸ਼ੁਰੂ ਕੀਤਾ। ਕਹਿਣ ਲੱਗਾ ਵੀ ਅੰਗਨਾ ਜੋ ਮੇਰੇ ਘਰ ਮਾਹੀ, ਅਧਿਕ ਸਨੇਹ ਸੰਗ ਮਮਤਾ ਹੀ। ਜਿਹੜੀ ਮੇਰੇ ਘਰ ਵਿੱਚ ਇਸਤਰੀ ਆ, ਮੇਰਾ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ।
ਹਾਂ। ਹੂੰ।
ਤੇ ਰਾਤ ਦਿਵਸ ਤਿਹ ਭੋਗ ਬਿਲਾਸਾ, ਕਰਤ ਰਹਿਤ ਮੈਂ ਛੁੱਡੋਂ ਪਾਸਾ। ਦਿਨ ਰਾਤ ਅਸੀਂ ਆਪਣਾ ਜੋ ਮੌਜ ਮਸਤੀ ਕਰਦੇ ਸੀਗੇ, ਹਰ ਵੇਲੇ ਇੱਕ ਦੂਸਰੇ ਦੇ ਕੋਲ ਰਹਿੰਦੇ ਸੀਗੇ।
ਹਾਂਜੀ।
ਏਕ ਸਮੇਂ ਹੋਇਓ ਤਿਹ ਰੋਗਾ, ਭੀ ਦੁਰਬਲ ਮ੍ਰਿਤ ਤੇ ਭਾਸੋਗਾ।
ਹਾਂਜੀ।
ਇੱਕ ਵਾਰੀ ਕੀ ਹੋਇਆ ਵੀ ਉਹਨੂੰ ਕੋਈ ਬਿਮਾਰੀ ਲੱਗ ਗਈ, ਬਹੁਤ ਜ਼ਿਆਦਾ ਰੋਗੀ ਹੋ ਗਈ, ਬਹੁਤ ਜ਼ਿਆਦਾ ਕਮਜ਼ੋਰ ਹੋ ਗਈ, ਵੀ ਇੰਜ ਆਖੀਏ ਵੀ ਮਾਨੋ ਮੌਤ ਦੇ ਕਿਨਾਰੇ ਤੇ ਜਾ ਪਹੁੰਚੀ ਉਹ।
ਹਾਂਜੀ।
ਅਧਿਕ ਦਾਨ ਦੀਨੋ ਤੇ ਕਾਲਾ, ਕੀਨੋ ਬਹੁਰ ਬਿਰਲਾਪ ਬਿਸਾਲਾ, ਰੁਦਨ ਕਰਤ ਬੈਠਿਓ ਤੇ ਪਾਸਾ, ਕਹਿਤ ਪਈ ਤੇ ਦੇਣ ਦਲਾਸਾ।
ਹਾਂਜੀ।
ਕਹਿਣ ਲੱਗਾ ਮੈਂ ਉਸ ਵੇਲੇ ਬਹੁਤ ਜ਼ਿਆਦਾ ਸੰਤਾਂ ਮਹੰਤਾਂ ਨੂੰ ਦਾਨ ਪੁੰਨ ਵੀ ਬਹੁਤ ਕੀਤਾ, ਪਰ ਉਹਦੀ ਬਿਮਾਰੀ ਜਿਹੜੀ ਕਿਸੇ ਤਰੀਕੇ ਦੇ ਨਾਲ ਵੀ ਉਹ ਠੀਕ ਨਾ ਹੋਈ।
ਠੀਕ।
ਸੋ ਆਪਣੇ ਆਖਰੀ ਪਲ ਦੇ ਉੱਤੇ ਜਿਹੜਾ ਸਰੀਰ ਤਿਆਗਣ ਤੱਕ ਉਹਦੀ ਜਿਹੜੀ ਨੌਬਤ ਸੀਗੀ ਉੱਥੋਂ ਤੱਕ ਪਹੁੰਚ ਗਈ, ਅਖੀਰਲੇ ਦਮਾਂ ਤੇ ਜਦੋਂ ਪਹੁੰਚੀ ਹੋਈ ਸੀ।
ਹਾਂਜੀ।
ਮੈਂ ਉਹਦੇ ਕੋਲ ਬੈਠਾ ਹੋਇਆ, ਕਿਉਂਕਿ ਮੇਰਾ ਉਹਦੇ ਨਾਲ ਪਿਆਰ ਬਹੁਤ ਜ਼ਿਆਦਾ ਸੀ, ਮੈਂ ਉਹਦੇ ਕੋਲ ਬੈਠਾ ਹੋਇਆ ਰੋਂਦਾ ਪਿਆ ਸੀਗਾ
ਹਾਂਜੀ।
ਤੇ ਉਹ ਮੈਨੂੰ ਦਿਲਾਸਾ ਦੇਣ ਲੱਗੀ। ਇਹ ਕਹਿੰਦੀ ਵੀ ਹਿੱਤ ਮੇਰੇ ਕਿਉਂ ਰੋਦਨ ਠਾਨੋ, ਨਿਜ ਕੋ ਬਦ ਧਨਵੰਤ ਪਛਾਨੋ, ਮੈਂ ਮਰਹੋਂ ਕਰ ਵਿਆਹ ਬਹੋਰੀ, ਭੋਗੋ ਆਨ ਅੰਗਨਾ ਔਰੀ।
ਹਾਂਜੀ।
ਉਹ ਕਹਿੰਦੀ ਵੀ ਤੂੰ ਕਾਹਦੇ ਵਾਸਤੇ ਰੋਣਾ ਆ, ਤੂੰ ਬਹੁਤ ਧਨਾਢ ਆ, ਇੰਨੀ ਦੌਲਤ ਹੈ ਤੇਰੇ ਕੋਲ, ਮੈਂ ਅੱਜ ਮਰਦੀ ਕੱਲ ਨੂੰ ਤੂੰ ਦੂਜਾ ਵਿਆਹ ਕਰਾ ਲੈਣਾ,
ਹੂੰ। ਹਾਂਜੀ।
ਵੀ ਤੈਨੂੰ ਵਿਰਲਾਪ ਕਰਨ ਦੀ ਕਾਹਦੀ ਲੋੜ ਆ, ਮੈਂ ਅੱਜ ਮਰਦੀ ਆ, ਮੇਰੇ ਮਰਨ ਤੋਂ ਬਾਅਦ ਤੂੰ ਹੋਰ ਵਿਆਹ ਕਰਾ ਕੇ ਉਹਦੇ ਨਾਲ ਆਪਣੀ ਮੌਜ ਮਸਤੀ ਕਰਨੀ ਆ। ਬਿਲਸ ਬਿਲਾਸਨ ਹਵੈ ਅਹਿਲਾਦੂ, ਮੁਝੇ ਬਿਸਾਰੇ ਕਰੇ ਨਾ ਜਾਦੂ। ਤੈਨੂੰ ਤਾਂ ਕੱਲ ਨੂੰ ਮੈਂ ਯਾਦ ਵੀ ਨਹੀਂ ਰਹਿਣਾ ਵੀ ਮੈਂ ਕੌਣ ਹੁੰਦੀ ਸੀ।
ਯਾ।
ਕਹਿਣ ਲੱਗਾ ਵੀ ਜਦੋਂ ਉਹਨੇ ਮੈਨੂੰ ਏਦਾਂ ਮਿਹਣਾ ਮਾਰਿਆ, ਮੈਂ ਭਾਖਿਓ ਸੁਣੀਏ ਪ੍ਰਿਆ ਮੋਰੀ, ਤੁਝ ਬਿਨ ਮੋਹੇ ਨਾ ਭਾਵੈ ਔਰੀ।
ਹਾਂਜੀ।
ਮੈਂ ਉਹਨੂੰ ਆਖਿਆ ਵੀ ਏਦਾਂ ਨਹੀਂ ਹੋਣਾ, ਮੈਂ ਕੇਵਲ ਜਿੱਦਾਂ ਤੈਨੂੰ ਹੀ ਪਿਆਰ ਕਰਦਾ, ਤੇਰੇ ਤੋਂ ਬਗੈਰ ਮੈਂ ਕਿਸੇ ਦੂਸਰੇ ਨੂੰ ਆਪਣੇ ਚਿੱਤ ਦੇ ਵਿੱਚ ਵੀ ਨਹੀਂ ਲਿਆਉਂਦਾ।
ਹੂੰ। ਆਹ ਆਹ।
ਇਸ ਵਾਸਤੇ ਤੂੰ ਜੀਵੇਂ ਤੇ ਕਰੋਂ ਬਿਲਾਸਾ, ਨਤ ਮੈਂ ਤਜੋਂ ਜੀਅਨ ਕੀ ਆਸਾ।
ਹੂੰ।
ਜੇ ਤੂੰ ਜਿਉਂਦੀ ਰਹੇਂਗੀ ਤੇ ਫਿਰ ਤੇ ਠੀਕ ਆ, ਨਹੀਂ ਤੇ ਮੇਰੇ ਵੀ ਜਿਉਂਦੇ ਰਹਿਣ ਦੀ ਕੋਈ ਆਸ ਹੀ ਨਹੀਂ, ਕੋਈ ਜੀਵਨ ਦੇ ਨਾਲ ਪਿਆਰ ਹੀ ਕੋਈ ਨਹੀਂ।
ਆਹ।
ਇਸ ਵਾਸਤੇ ਕਿਉਂਕਿ ਪ੍ਰਾਨ ਸਮਾਨ ਮੋਹਿ ਕੋ ਪਿਆਰੀ, ਤੁਝ ਬਿਨ ਕਸ ਬਿਲਸੋਂ ਬਿਬਨਾਰੀ।
ਹਾਂਜੀ।
ਤੂੰ ਮੈਨੂੰ ਪ੍ਰਾਨਾਂ ਤੋਂ ਪਿਆਰੀ ਆ, ਤੂੰ ਮੈਨੂੰ ਜਿੰਦ ਤੋਂ ਪਿਆਰੀ ਆ, ਤੇਰੇ ਤੋਂ ਬਗੈਰ ਕਿਸੇ ਦੂਸਰੇ ਇਸਤਰੀ ਨੂੰ ਪਿਆਰ ਕਰਨਾ ਇਹ ਤਾਂ ਕਿੰਨਾ ਮੈਂ ਸੋਚ ਨਹੀਂ ਸਕਦਾ।
ਹੂੰ।
ਇਸ ਵਾਸਤੇ ਅਹੋ ਕੰਤ ਮੈਂ ਜੀਉ ਤਾਂ ਸਾਚੀ, ਮਰ ਜਾਵਾਂ ਇੱਕ ਹੈ ਸਭ ਕਾਚੀ। ਉਹ ਕਹਿਣ ਲੱਗੀ ਵੀ ਉਹਨੇ ਜਵਾਬ ਦਿੱਤਾ ਵੀ ਜੇ ਤਾਂ ਮੈਂ ਜਿਉਂਦੀ ਰਹਿੰਦਾ ਹੀ ਫਿਰ ਮੈਂ ਦੇਖਦੀ ਵੀ ਤੇਰਾ ਮੇਰੇ ਨਾਲ ਕਿੰਨਾ ਕੁ ਪਿਆਰ ਆ, ਕਦੋਂ ਤੱਕ ਤੇਰੀ ਮੇਰੇ ਨਾਲ ਨਿਭਦੀ ਆ,
ਹਾਂਜੀ। ਆਹ।
ਪਰ ਇਹ ਤੇਰੀਆਂ ਗੱਲਾਂ ਓਨੀ ਦੇਰ ਤੱਕ ਹੀ ਆ ਜਿੰਨੀ ਦੇਰ ਤੱਕ ਮੈਂ ਜਿਉਣੀ ਆ।
ਹੂੰ।
ਓਨੀ ਦੇਰ ਤੱਕ ਤੂੰ ਇਹੋ ਜਿਹੀਆਂ ਗੱਲਾਂ ਮੈਨੂੰ ਕਹਿ ਸਕਦਾ ਵੀ ਮੈਂ ਕਿਸੇ ਦੂਸਰੀ ਇਸਤਰੀ ਦਾ ਖਿਆਲ ਵੀ ਆਪਣੇ ਮਨ ਵਿੱਚ ਨਹੀਂ ਲਿਆਉਂਗਾ, ਕਿਸੇ ਦੂਸਰੀ ਦੇ ਸੰਬੰਧ ਵਿੱਚ ਕਦੇ ਮੈਂ ਸੋਚੂੰਗਾ ਵੀ ਨਹੀਂ।
ਇੱਧਰ ਤਲਵਿੰਦਰ ਹੱਸੀ ਜਾਂਦਾ ਜੀ।
ਪਰ ਜਿਸ ਵੇਲੇ ਮੈਨੂੰ ਪਤਾ, ਜਿਸ ਵੇਲੇ ਮੈਂ ਮਰ ਗਿਆ, ਜਿਸ ਵੇਲੇ ਮੈਂ ਮਰ ਗਈ, ਉਸ ਵੇਲੇ ਤੁਹਾਡੀਆਂ ਸਾਰੀਆਂ ਗੱਲਾਂ ਜਿਹਨੇ ਝੂਠੀਆਂ ਹੋ ਜਾਣੀਆਂ।
ਹੂੰ। ਹੂੰ। ਯਾ।
ਉਹ ਕਹਿਣ ਲੱਗੇ ਅਸ ਕਹਿ ਮੋਹਿ ਸੁਨਾਵੈ ਪ੍ਰੀਤੀ, ਹਿਰਦੈ ਬਿਖੈ ਠਾਨਤ ਵਿਪਰੀਤੀ।
ਹਾਂਜੀ।
ਉਹ ਘਰ ਵਾਲੀ ਕਹਿਣ ਲੱਗੀ ਵੀ ਤੂੰ ਆ ਜ਼ਬਾਨ ਤੋਂ ਇਹ ਗੱਲਾਂ ਕਹਿ ਕਹਿ ਕੇ ਆਪਣੇ ਝੂਠੇ ਪਿਆਰ ਦਾ ਇਜ਼ਹਾਰ ਕਰਦਾ ਪਿਆ ਆ, ਜਦ ਕਿ ਹਿਰਦੇ ਵਿੱਚ ਤੂੰ ਇਹਦੇ ਉਲਟ ਸੋਚਦਾ ਪਿਆ।
ਹੂੰ
ਨਾ ਧੱਕਾ ਹੈ ਵੈਸੇ ਵੈਸੇ ਜੇ ਦੇਖਿਆ ਜਾਵੇ ਨਾ, ਕਿਉਂਕਿ ਗੁਰਬਚਨ Singh ਤਾਂ ਲਿਖ ਰਿਹਾ ਵੀ ਜਨਾਨੀ ਦਾ ਜਦੋਂ ਹਸਬੈਂਡ ਮਰ ਗਿਆ ਤਾਂ ਉਹਨੇ ਸੂਰਜ ਰੋਕ ਦਿੱਤਾ ਸੀਗਾ ਵੀ ਜਿੰਦਾ ਕਰੋ ਪਹਿਲਾਂ, ਤੇ ਇਹਨੇ ਨਹੀਂ ਰੋਕਿਆ ਆਪਣਾ।
ਹੂੰ ਹੂੰ ਆਹੋ ਹੂੰ ਨਹੀਂ ਅਜੇ ਨਹੀਂ, ਅਜੇ ਨਹੀਂ।
ਹੁਣ
ਹਾਂਜੀ
ਹਾਂਜੀ, ਆਪਣੇ ਨਾਲ ਹੈਗੇ ਭਾਈ ਤਲਵਿੰਦਰ Singh,
ਹਾਂ, ਉਹ ਹੱਸਣ ਲੱਗੇ ਹੋ ਜਦੋਂ ਤੁਸੀਂ ਆਹ ਗੱਲ ਕਹੀ ਆ ਵੀ ਉਹ ਉਹ ਕਹਿੰਦੀ ਤੂੰ ਝੂਠ ਬੋਲਦਾ।
ਉਹਨਾਂ ਦੀ ਆਵਾਜ਼ ਇੱਥੇ ਘੱਟ ਆ ਰਹੀ ਵਿੱਚ ਅੱਗੇ ਵੀ ਮੈਂ ਚਲੋ ਐਨੀਵੇ।
ਹਾਂਜੀ
ਹਾਂਜੀ, ਉਹ ਕਹਿਣ ਲੱਗੇ ਤੇ ਕੀ ਤਰਕ ਸੁਣੀ ਮੈਂ ਜਬ ਹੀ, ਸਹਿ ਨਾ ਜਾਏ ਬਹੁਤ ਦੁੱਖ ਪਾਤਾ ਵੀ।
ਹਾਂਜੀ।
ਜਿਸ ਵੇਲੇ ਉਹ ਜਨਾਨੀ ਨੇ ਮਿਹਣਾ ਮਾਰਿਆ ਵੀ ਜਿਹੜੀ ਤੂੰ ਗੱਲਾਂ ਜ਼ਬਾਨ ਤੋਂ ਕਰਦਾ ਪਿਆ ਕੇਵਲ ਦਿਖਾਵੇ ਵਾਸਤੇ ਆ, ਤੇਰੇ ਅੰਦਰ ਇਹਦੇ ਉਲਟ ਚੱਲਦਾ ਪਿਆ ਆ, ਤੂੰ ਅੰਦਰ ਇਹ ਸੋਚਦਾ ਪਿਆ ਵੀ ਕਦੋਂ ਇਹ ਮਰੇ ਤੇ ਕਦੋਂ ਮੈਂ ਦੂਜਾ ਵਿਆਹ ਕਰਾ ਲਵਾਂ।
ਹੂੰ ਯਾ
ਉਹ ਕਹਿਣ ਲੱਗਾ ਵੀ ਜਦੋਂ ਉਹਨੇ ਮੈਨੂੰ ਇਹੋ ਜਿਹੇ ਮਿਹਣੇ ਮਾਰੇ ਵੀ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਏਗਾ ਇਹ। ਹੁਣ ਗਾਂਹ ਉਹਨੇ ਲਿਖਿਆ, ਕਹਿਣ ਲੱਗਾ ਲੇਕਰ ਤੀਸ਼ਨ ਛੁਰੀ ਚਲਾਈ, ਲਿੰਗ ਕਾਟ ਨਿਜ ਦੀਨ ਬਗਾਈ। ਮੈਂ ਉਸੇ ਵੇਲੇ ਗੁੱਸੇ ਵਿੱਚ ਆ ਕੇ ਇੱਕ ਤੇਜ਼ ਜਿਹੜੀ ਕਰਦੇ ਆ ਉਹ ਲਈ ਤੇ ਲਿਖਿਆ ਵੀ ਜਿਹੜਾ ਮੇਲ ਦਾ ਔਰਗਨ ਹੈ ਆਪਣਾ ਉਹ ਮੈਂ ਕੱਟ ਦਿੱਤਾ ਉਸੇ ਵੇਲੇ।
ਵਾਹਿਗੁਰੂ। ਹੂੰ।
ਕਹਿਣ ਲੱਗਾ ਵੀ ਅਬ ਤੋਂ ਆਏ ਕਿ ਨਾਹੀ ਪ੍ਰਤੀਤੀ, ਮਾਨਤ ਨਹੀਂ ਸਾਚ ਮਮ ਪ੍ਰੀਤੀ।
ਹੂੰ।
ਮੈਂ ਉਹਨੂੰ ਦੱਸਣ ਲੱਗਾ ਵੀ ਤੈਨੂੰ ਹੁਣ ਯਕੀਨ ਆ ਜਾਏਗਾ ਕਿ ਨਹੀਂ ਆ ਜਾਏਗਾ, ਤੇਰੀ ਖਾਤਰ ਮੈਂ ਆਪਣਾ ਜਿਹੜਾ ਜਨਨ ਇੰਦਰਾ ਉਹ ਵੀ ਨਾਈਫ ਦੇ ਨਾਲ ਮੈਂ ਕੱਟ ਦਿੱਤਾ ਆ।
ਹੂੰ। ਯਾ
ਕਹਿਣ ਲੱਗਾ ਵੀ ਉਹਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਪੀੜਾ ਹੋਈ, ਪਰ ਕਹਿੰਦਾ ਮੈਂ ਜੀਂਦਾ ਰਿਹਾ, ਮਰਿਆ ਨਹੀਂ ਮੈਂ ਉਹਦੇ ਨਾਲ।
ਹੂੰ ਹੂੰ।
ਪਰ ਕਹਿਣ ਲੱਗਾ ਮੁਸ਼ਕਲ ਇਹ ਬਣ ਗਈ ਵੀ ਕਿਤਕ ਦਿਵਸ ਬੀਤੇ ਤੇ ਨਾਰੀ ਭਈ ਅਰੋਗ ਗਇਓ ਦੁੱਖ ਭਾਰੀ। ਕੁਝ ਦਿਨ ਬੀਤੇ ਤੇ ਘਰ ਵਾਲੀ ਮੇਰੀ ਜਿਹੜੀ ਤੰਦਰੁਸਤ ਹੋ ਗਈ।
ਠੀਕ ਆ।
ਚਲੋ
ਤਾਂ ਵਾਕਿਆ ਚਰਿੱਤਰ ਆ ਜੀ ਇਹ ਤਾਂ।
ਜਲ ਬਨ ਭਇਓ ਆਨ ਸਰਬੰਗਾ, ਵਿਆਪਿਓ ਤਿਹ ਤਨ ਬਹੁਰ ਅਨੰਗਾ। ਉਹਦਾ ਸਾਰਾ ਰੋਗ ਜਿਹੜਾ ਸੀ ਦੂਰ ਹੋ ਗਿਆ, ਕੁਝ ਦਿਨ ਬਾਅਦ ਉਹਦੀ ਬਿਮਾਰੀ ਸਾਰੀ ਸੀ ਉਹ ਦੂਰ ਹੋ ਗਈ।
ਹੂੰ
ਉਸ ਤੋਂ ਬਾਅਦ ਉਹਦਾ ਸਰੀਰ ਨੌ ਬਰ ਨੌ ਹੋ ਗਿਆ। ਉਸ ਤੋਂ ਬਾਅਦ ਕਹਿਣ ਲੱਗੇ ਵੀ ਉਹਦੇ ਤਨ ਦੇ ਅੰਦਰ ਜਿਹੜੀ ਕਾਮ ਦੀ ਚਾਹਤ ਜਿਹੜੀ ਹੈਗੀ ਉਹ ਪੈਦਾ ਹੋਣੀ ਸ਼ੁਰੂ ਹੋ ਗਈ।
ਹੂੰ।
ਕਿਤਕ ਦਿਵਸ ਮੋਹਿ ਸੰਗ ਲਾਈ, ਬਿਨ ਮੈਥੁਨ ਤੇ ਰਹੇ ਨਾ ਜਾਈ, ਹੁਣ ਲੱਜਤ ਹੋਏ ਕਛ ਨਾ ਬਤਾਵੋ, ਆਪਨ ਕਰਿਓ ਲੱਖ ਔਰ ਪਛਤਾਵੋ।
ਹੂੰ।
ਪਰ ਕਹਿਣ ਲੱਗਾ ਵੀ ਮੈਂ ਹੁਣ ਕੁਝ ਕਰ ਨਹੀਂ ਸਕਦਾ, ਉਹਦੀ ਜਿਹੜੀ ਉਮੰਗ ਹੈਗੀ ਹੈ, ਚਾਹਤ ਹੈ ਕਿ ਮੈਂ ਉਹਨੂੰ ਪੂਰਾ ਨਹੀਂ ਕਰ ਸਕਦਾ।
ਹੂੰ।
ਪਰ ਕਹਿਣ ਲੱਗੇ ਅਬ ਪਰ ਪੁਰਖਨ ਸੋ ਵਿਚਾਰਤ, ਜਿਹ ਚਾਹੇ ਤੇ ਪਾਸ ਹਕਾਰਤ, ਪਰ ਹਰ ਰਾਜ ਸਰਬ ਪਰਵਾਰਾ, ਬਹੁਤ ਨਰਨ ਸੋ ਕਰਤ ਬਿਹਾਰਾ। ਪਰ ਹੁਣ ਉਹ ਆਪਣੀ ਕਾਮਕ ਇੱਛਾ ਦੀ ਪੂਰਤੀ ਵਾਸਤੇ ਆਪਣੇ ਘਰ ਦੇ ਅੰਦਰ ਪਰਾਏ ਪੁਰਖਾਂ ਨੂੰ ਬੁਲਾਉਂਦੀ ਆ ਮੇਰੇ ਸਾਹਮਣੇ, ਔਰ ਉਹਨਾਂ ਦੇ ਨਾਲ ਉਹ ਵਿਭਚਾਰ ਕਰਦੀ ਆ।
ਹੂੰ ਹੂੰ ਹੂੰ।
ਉਹ ਕਹਿੰਦਾ ਵੀ ਆਸੋ ਕੁਕਰਮ ਨੈਣਨ ਨਿਤ ਦੇਖੋ, ਮੋਹ ਮਨ ਹੋਵਤ ਦਗਧ ਬਸੇਖੋ, ਚਿੰਤਾ ਤੁਰ ਦੁਖ ਮਹਿ ਦਿਨ ਰਹਿਣਾ, ਮੋਸੋ ਦੁਖੀ ਅਵਰ ਕੋ ਹੈ ਨਾ।
ਹੂੰ।
ਉਹਦੇ ਕੁਕਰਮ ਜਿਹੜੇ ਆ ਮੈਂ ਹਰ ਰੋਜ਼ ਆਪਣੀਆਂ ਅੱਖਾਂ ਦੇ ਨਾਲ ਦੇਖਦਾ ਵਾਂ, ਬੜਾ ਦੁਖੀ ਹੁੰਨਾ ਵਾਂ।
ਹਾਂਜੀ।
ਹੁਣ ਤੁਸੀਂ ਦੱਸੋ ਵੀ ਮੇਰੇ ਤੋਂ ਜ਼ਿਆਦਾ ਦੁਖੀ ਬੰਦਾ ਇਸ ਸੰਸਾਰ ਦੇ ਵਿੱਚ ਕੋਈ ਹੈਗਾ ਕਿ ਹੈ ਨਹੀਂ?
ਹੂੰ।
ਹੁਣ ਇਹ ਵਾਰਤਾ ਜਿਸ ਵੇਲੇ ਸੁਣਾਈ ਤੇ ਉਸ ਵੇਲੇ ਕਵੀ ਸੰਤੋਖ Singh ਲਿਖਦੇ ਅਗਾਂਹ ਜਾ ਕੇ ਕਹਿਣ ਲੱਗੇ ਵੀ ਇਹ ਸੁਣ ਕੇ ਫਿਰ ਗੁਰੂ ਸਾਹਿਬ ਨੇ ਉੱਥੇ ਸ਼ਬਦ ਗਾਇਆ, ਨਾਨਕ ਦੁਖੀਆ ਸਭ ਸੰਸਾਰ।
ਵਾਕਿਆ ਹੀ ਵਿਚਾਰਾ। ਹੂੰ
ਕਿਆ ਬਾਤ ਹੈ, ਦੂਰ ਫਿਟੇ ਮੂੰਹ
ਠੀਕ ਹੈ।
ਹੁਣ ਇਸ ਸ਼ਬਦ ਨੂੰ ਉਹਦੇ ਨਾਲ ਉਥਾਨਕਾ ਜੋੜਨ ਵਾਸਤੇ, ਕਹਿਣ ਵਾਸਤੇ ਵੀ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਜਾਂ ਹਰੇਕ ਸ਼ਬਦ ਦੇ ਨਾਲ ਕੋਈ ਨਾ ਕੋਈ ਸਾਖੀ ਹੁੰਦੀ ਆ, ਕੋਈ ਨਾ ਕੋਈ ਉਥਾਨਕਾ ਹੁੰਦੀ ਆ।
ਥਾਨ ਕਾ ਜੀ ਇਹ
ਹੁਣ ਨਾਨਕ ਦੁਖੀਆ ਸਭ ਸੰਸਾਰ ਇਸ ਸ਼ਬਦ ਦੇ ਨਾਲ ਕਿਹੜੀ ਉਥਾਨਕਾ ਆ, ਉਹ ਕਵੀ ਸੰਤੋਖ Singh ਨੇ ਆ ਲਿਖੀ ਹੋਈ, ਜਿਹੜੀ ਹੋ ਸਕਦਾ ਚਰਿੱਤਰਾਂ ਦੇ ਵਿੱਚੋਂ ਆਈ ਹੋਵੇ ਜਾਂ ਹੋ ਸਕਦਾ ਚਰਿੱਤਰਾਂ ਦੇ ਵਿੱਚ ਜੇ ਕਿਸੇ ਨੇ ਦਰਜ ਕਰਨੀ ਹੋਵੇ,
ਹੂੰ ਨਵੇਂ ਨਵੇਂ ਲਿਖਣਗੇ, ਨਵੇਂ ਲਿਖਣਗੇ।
ਬੰਚੜੀ ਨੂੰ ਪਤਾ ਹੋਣਾ ਜ਼ਿਆਦਾ ਥਾਨ ਕਾ।
ਆਏ ਹਾਏ ਹਾਏ।
ਕਿਉਂਕਿ ਲਿਖਣਾ ਸ਼ੁਰੂ ਹੋ ਗਿਆ ਕਿ ਪਿੱਛੇ ਜੇ ਇੱਕ ਤਾਂ ਲਿਖ ਦਿੱਤਾ ਸੀ ਨਾ ਉਹ ਇਟਲੀ ਦਾ, ਤੁਹਾਡੇ ਕੋਲ ਤੁਸੀਂ ਇੱਥੇ ਚਲਾਇਆ ਵੀ ਸੀਗਾ।
ਹਾਂਜੀ।
ਹਾਂਜੀ, ਤੇ ਉਹਦੇ ਨਾਲ ਇਹਨੇ ਫਿਰ ਸਾਰਾ ਜਿੱਦਾਂ ਹੈਗਾ ਉਹ ਸਾਰਾ ਸ਼ਲੋਕ ਦਿੱਤਾ ਹੋਇਆ, ਸਹੰਸਰਦਾਨ ਦੇ ਇੰਦਰ ਦਵਾਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸਰੋਵੈ ਭੀਖਿਆ ਖਾਇਆ ਸੀ ਦਰਗਾਹ ਮਿਲਿਆ ਸਜਾਏ।
ਹੂੰ
ਉਹ ਸਾਰਾ ਸ਼ਬਦ ਦੇ ਕੇ ਅਖੀਰ ਤੇ ਜਿੱਥੇ ਹੈਗਾ ਨਾਨਕ ਦੁਖੀਆ ਸਭ ਸੰਸਾਰ, ਵੀ ਇਸ ਸ਼ਬਦ ਦੀ ਆ ਉਥਾਨਕਾ ਆ।
ਆਏ ਹਾਏ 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 ਹਾਏ।
ਔਰ ਜੇ ਤੁਸੀਂ ਇਸ ਤੋਂ ਬਾਅਦ ਦੇਖੋਗੇ ਫਿਰ ਕਹਿੰਦੇ ਭਾਈ ਮਰਦਾਨੇ ਨੇ ਕਹਿ ਦਿੱਤਾ ਵੀ ਇਹ ਸ਼ਬਦ ਸਾਨੂੰ ਅਰਥ ਸੁਣਾਓ।
ਹੂੰ
ਔਰ ਇਹਦੇ ਅਰਥਾਂ ਵਾਸਤੇ ਤਕਰੀਬਨ ਮੇਰਾ ਖਿਆਲ ਹੈ ਵੀ ਪੱਚੀ ਤੀਹ ਪੰਨੇ ਜਿਹੜੇ ਹੈਗੇ ਆ ਕਵੀ ਸੰਤੋਖ Singh ਨੇ ਕਾਲੇ ਕੀਤੇ ਆ। ਉਹਦੇ ਵਿੱਚ ਉਹ ਸਾਰੀਆਂ ਕਹਾਣੀਆਂ ਜਿਹੜੀਆਂ ਹੈਗੀਆਂ ਵਾ, ਜਿੰਨੀਆਂ ਵੀ ਹੈਗੀਆਂ ਵਾ, ਚਾਹੇ ਇੰਦਰ ਦੀ ਆ, ਚਾਹੇ ਪਰਸਰਾਮ ਦੀ ਆ, ਅਜੇ ਮਲ ਦੀ ਆ, ਰਾਮਚੰਦਰ ਦੀ ਆ, ਪਾਂਡਵਾਂ ਦੀ ਆ,
ਹੂੰ
ਉਹ ਸਾਰੀਆਂ ਕਹਾਣੀਆਂ ਵਿਸਥਾਰ ਦੇ ਵਿੱਚ ਪੱਚੀ ਤੀਹ ਪੰਨੇ ਘੱਟੋ ਘੱਟ ਜਿਹੜੇ ਹੈਗੇ ਆ, ਜ਼ਿਆਦਾ ਹੋਣਗੇ ਮੇਰੇ ਹਿਸਾਬ ਦੇ ਨਾਲ ਜਿਹੜੇ ਇੱਥੇ ਲਿਖੇ ਹੋਏ ਆ। ਔਰ ਜਿਹੜੇ ਤੁਸੀਂ ਅੱਜ ਹੁਣ ਪਹਿਲਾਂ ਜਦੋਂ ਬੇਨਤੀ ਕਰ ਦਿੰਦੇ ਆ, ਜਦੋਂ ਉਹਨਾਂ ਦੇ ਵਿੱਚ ਵਿਆਖਿਆ ਕਰਦੇ ਹਾਂ, ਜਦੋਂ ਦ੍ਰੋਪਦੀ ਦੇ ਸਰੀਰਕ ਅੰਗਾਂ ਦੀ ਇਹ ਤਸਵੀਰ ਖਿੱਚਦਾ ਪਿਆ ਵਾ, ਭਾਵੇਂ ਤੁਸੀਂ ਆਹ ਅਠਾਰਾਂ ਸਾਲ ਵਾਲੀ ਬੇਨਤੀ ਕਰ ਦਿੰਦੇ ਆ, ਉਹ ਬੇਨਤੀ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਤੁਸੀਂ ਪੜ੍ਹ ਕੇ ਨਹੀਂ ਸੁਣਾ ਸਕਦੇ।
ਉਹ ਤੁਹਾਡੀ
ਜਿਸ ਤਰੀਕੇ ਦੇ ਨਾਲ ਦ੍ਰੋਪਦੀ ਦੇ ਸਰੀਰਕ ਅੰਗਾਂ ਦਾ ਚਿਤਰਣ ਕਵੀ ਸੰਤੋਖ Singh ਨੇ ਇੱਥੇ ਕੀਤਾ।
ਤਾਂ ਹੁਣ ਸਰੋਤਿਆਂ ਨੂੰ ਬੇਨਤੀ ਆ ਜੀ ਵੀ ਇਦਾਂ ਨਾ ਹੋਵੇ ਤੁਸੀਂ ਹੁਣ ਇਹ ਕਹੋ ਵੀ ਪਹਿਲਾਂ ਦਰੋਪਦੀ ਵਾਲਾ ਸੁਣਾਓ, ਉਹ ਜਿਹਦਾ ਲੜੀਵਾਰ ਹੈਗਾ ਇਦਾਂ ਹੀ ਚੱਲਣਾ ਆ, ਇਦਾਂ ਨਹੀਂ ਹੋ ਸਕਦਾ। ਤੇ ਹੁਣ ਟਕਸਾਲੀ ਕਿਤੇ ਮੈਸੇਜ ਨਾ ਕਰ ਲੱਗ ਪੈਣ ਵੀ ਪਹਿਲਾਂ ਉਹ ਸੁਣਾਓ ਜੀ, ਇਦਾਂ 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 ਨਹੀਂ ਹੋਣੀ। ਉਹ ਤਾਂ ਜਿੱਦਾਂ ਲੜੀਵਾਰ ਆ ਉਦਾਂ ਉਦਾਂ ਹੀ ਆਊਗਾ ਉਹ ਤਾਂ, ਹਨਾ।
ਨਹੀਂ, ਉਹ ਹੁਣ ਮੈਂ ਪੜ੍ਹਨ ਤੋਂ ਅਸਮਰੱਥ ਹਾਂ ਉਹਦੇ ਵਾਸਤੇ ਜੋ ਕੁਛ, ਕਿਉਂਕਿ ਉਹਦੇ ਵਿੱਚ ਨਿਕਲਦਾ ਕੱਖ ਨੀਗਾ। ਕਿਉਂਕਿ ਹੁਣ Dasam Granth ਦੇ ਸੰਬੰਧ ਵਿੱਚ ਵੀ ਇਹੋ ਕੁਝ ਦਿੱਤਾ ਜਾ ਰੱਖਿਆ ਜਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਵੀ ਆ ਜਿਹੜੀਆਂ ਗੁਰੂ ਗ੍ਰੰਥ ਸਾਹਿਬ 'ਚ ਹਵਾਲੇ ਦਿੱਤੇ ਹੋਏ ਆ, ਜਾਂ ਇੰਦਰ ਦਾ ਦਿੱਤਾ ਜਾਂ ਰਾਮਚੰਦਰ ਦਾ ਜਾਂ ਕ੍ਰਿਸ਼ਨ ਦਾ ਦਿੱਤਾ, ਪਾਂਡਵਾਂ ਦਿੱਤਾ, ਉਹ ਉਹਦਾ ਸਾਨੂੰ ਪਤਾ ਕਿੱਥੋਂ ਲੱਗੂਗਾ।
ਹੂੰ ਹਾਂ ਬਿਲਕੁਲ ਜੀ। ਆਪਾਂ ਇਦਾਂ ਕਰਾਂਗੇ, ਜਿਹੜਾ ਚਿੱਟੀ ਸਿਉਂਕ ਪ੍ਰੋਗਰਾਮ ਹੈ ਨਾ ਬਲਜਿੰਦਰ ਹੋਣਾ ਵਾਲਾ, ਜਿਸ ਚ ਅੰਗਰੇਜ਼ ਦਾ ਬਲਜਿੰਦਰ ਹੁੰਦੇ ਆ, ਉਹ ਆਰ ਅਠਾਰਾਂ ਨਹੀਂ ਹੈਗਾ, ਉਹ ਉਹਨਾਂ ਨੂੰ ਦੇ ਦਿਆਂਗੇ।
ਠੀਕ ਹੈ ਜੀ।
ਉਹ ਟਕਸ ਟਕਸਾ
ਪਰ ਮੇਰੇ ਕਹਿਣ ਦਾ ਮਤਲਬ ਵੀ ਇਹਨਾਂ ਕਹਾਣੀਆਂ ਨੂੰ ਬਿਆਨ ਕਰਨਾ ਕੀ ਜ਼ਰੂਰੀ ਸਾਡੇ ਵਾਸਤੇ। ਅਸੀਂ ਕਹਿੰਦੇ ਵੀ ਸਾਨੂੰ ਪਤਾ ਕਿੱਥੋਂ ਲੱਗ- ਕਿੱਦਾਂ ਲੱਗੂਗਾ ਜਿਹੜੇ ਗੁਰਬਾਣੀ 'ਚ ਹਵਾਲੇ ਦਿੱਤੇ ਆ, ਸਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਇਹ ਹਵਾਲੇ ਜਿਹੜੇ ਹਿੰਦੂ ਮਿਥੋਲੋਜੀ ਵਿੱਚੋਂ ਦਿੱਤੇ ਹੋਏ ਆ, ਇਹ ਹਵਾਲੇ ਕਿੱਦਾਂ, ਇਹ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਵੀ ਸਾਡੇ ਇਹ ਹਵਾਲੇ ਕਿੱਥੋਂ ਕਿੱਦਾਂ ਅਸੀਂ ਸਾਂਭ ਕੇ ਰੱਖਣੇ ਆ।
ਬਸ ਹਵਾਲਾ ਹਵਾਲਾ ਹੀ ਹੁੰਦਾ, ਉਹ ਤਾਂ ਬਹਾਨਾ ਹੁੰਦਾ,
ਬਿਲਕੁਲ ਬਿਲਕੁਲ ਸਰ।
ਉਹਦੇ ਲਈ ਨਹੀਂ ਸਾਨੂੰ ਫਿਕਰ
ਹੁਣ ਇੰਦਰ ਦੀ ਕੀ ਕਹਾਣੀ ਆ, ਜਨਮੇਜੇ ਦੀ ਕੀ ਕਹਾਣੀ ਆ, ਪਾਂਡਵਾਂ ਦੀ ਕੀ ਕਹਾਣੀ ਆ, ਰਾਮਚੰਦਰ ਦੀ ਕੀ ਕਹਾਣੀ ਆ, ਜਿਨ੍ਹਾਂ ਦੀਆਂ ਇਹ ਕਹਾਣੀਆਂ ਜਿਹੜੇ ਇਹਨਾਂ ਨੂੰ ਆਪਣੇ ਇਤਿਹਾਸਕ ਪਾਤਰ ਮੰਨਦੇ ਪਏ ਆ, ਇਹ ਉਹਨਾਂ ਦੀ ਸਿਰਦਰਦੀ ਆ, ਉਹ ਇਹਨਾਂ ਨੂੰ ਸਾਂਭ ਕੇ ਰੱਖਣਾ ਆਪਣੇ ਗ੍ਰੰਥਾਂ ਦੇ ਵਿੱਚ।
ਨਹੀਂ ਜੀ। ਪਹਿਲਾਂ ਭਾਈ ਵੀਰ Singh, ਉਹ ਤੋਂ ਬਾਅਦ ਸੰਤ Singh ਮਸਕੀਨ ਤੇ ਹੁਣ ਗਿਆਨੀ ਪਿੰਦਰਪਾਲ Singh. ਇਹ ਇਹ ਕਥਾਕਾਰਾਂ ਦੇ ਵਿੱਚੋਂ, ਵਿਦਵਾਨਾਂ ਚੋਂ ਇਹਨਾਂ ਦਾ ਸਭ ਤੋਂ ਵੱਧ ਬੇੜਾ ਬੈਠਾ ਇਹਨਾਂ ਗੱਲਾਂ ਨੂੰ, ਜਿਹੜੀ ਹਿੰਦੂ ਮੈਥੋਲੋਜੀ ਮਿਥਿਹਾਸ ਦੀਆਂ ਜਿਹੜੀਆਂ ਕਹਾਣੀਆਂ ਸੀ ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰਚਾਰਨ ਦਾ।
ਬਿਲਕੁਲ, ਕਿਉਂਕਿ ਗੁਰਬਾਣੀ ਦੇ ਹਵਾਲੇ ਤੋਂ ਉਹਨੂੰ ਹਵਾਲਿਆਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਸੀ, ਜਿਹੜਾ ਮੇਨ ਸਿਧਾਂਤ ਹੈਗਾ, ਗੱਲ ਜਿਹੜੀ ਸਾਨੂੰ ਉੱਥੇ ਲਿਆਉਣੀ ਚਾਹੀਦੀ ਸੀ।
ਹਾਂ ਵੀ ਬਸ ਜੇ ਹੁਣ ਆਇਆ ਪਈ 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 ਭਾਈ ਇੰਦਰ ਜਿਹੜਾ ਜਿਹੜਾ ਜਨਮੇਜਾ ਆ ਹਨਾ, ਪਈ ਪਈ ਰਾਮ ਆ, ਉਹ ਬਸ ਪਈ ਕੋਈ ਹਿੰਦੂ ਮਿਥਿਹਾਸ ਦਾ ਪਾਤਰ ਆ, ਉਹਦੇ ਬਾਰੇ ਗੱਲ ਕੀਤੀ ਜਾ ਰਹੀ ਆ, ਬਸ ਇੰਨੀ ਇੰਨੀ ਗੱਲ ਬਹੁਤ ਸੀ।
ਬਿਲਕੁਲ, ਕਿਉਂਕਿ ਗੁਰੂ ਸਾਹਿਬ ਜਿੱਥੇ ਗਏ, ਜਿੱਥੇ ਜਿਨ੍ਹਾਂ ਨਾਲ ਵਾਹ ਪੈਂਦਾ ਰਿਹਾ, ਉਹਨਾਂ ਦੇ ਹਵਾਲੇ ਉਹਨਾਂ ਨੂੰ ਦੇ ਕੇ ਸਮਝਾਉਂਦੇ ਰਹੇ। ਹੁਣ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਪੜ੍ਹਦੇ ਆ, ਉਹਦੇ ਵਿੱਚ ਜ਼ਿਆਦਾ ਇਹਨਾਂ ਦਾ ਦ੍ਰੋਪਦੀ ਦਾ ਹੋ ਗਿਆ, ਅਜਾਮਲ ਦਾ ਹੋ ਗਿਆ, ਇਹਨਾਂ ਦਾ ਜ਼ਿਕਰ ਜ਼ਿਆਦਾ ਆਉਂਦਾ, ਇਹਨਾਂ ਇਹਨਾਂ ਵਾਲੇ ਇਸ਼ਾਰੇ ਜ਼ਿਆਦਾ ਜਗ੍ਹਾ ਤੇ ਆਉਂਦੇ ਆ,
ਹਾਂਜੀ
ਕਿਉਂਕਿ ਗੁਰੂ ਸਾਹਿਬ ਦਾ ਜੀਵਨ ਦਾ ਸਮਾਂ ਉੱਧਰ ਗੁਜ਼ਰਦਾ ਗਿਆ, ਆਸਾਮ ਵੱਲ ਦੇ ਇਲਾਕੇ ਵੱਲ ਰਹੇ ਆ, ਲੋਕੀ ਘਬਰਾਏ ਹੋਏ ਫਿਰਦੇ ਆ, ਔਰੰਗਜ਼ੇਬ ਦੇ ਜ਼ੁਲਮਾਂ ਤੋਂ ਸਤੇ ਹੋਏ, ਦੁਖੀ ਹੋਏ ਹੋਏ ਆ।
ਹਾਂਜੀ
ਗੁਰੂ ਸਾਹਿਬ ਉਹਨਾਂ ਨੂੰ ਉਹਨਾਂ ਦੇ ਧਰਮਾਂ ਦੇ ਹਵਾਲੇ ਦੇ ਕੇ ਸਮਝਾਉਂਦੇ ਆ ਵੀ ਤੁਹਾਡਾ ਧਰਮ ਕਹਿੰਦਾ ਦ੍ਰੋਪਦੀ ਨੇ ਬਿਪਤਾ 'ਚ ਯਾਦ ਕੀਤਾ, ਉਹਦੀ ਪੱਤ ਰਹਿ ਗਈ, ਅਜਾਮਲ ਨੇ ਯਾਦ ਕੀਤਾ, ਉਹਦੀ ਪੱਤ ਰਹਿ ਗਈ,
ਯਾ
ਜੇ ਗੱਜ ਨੇ ਯਾਦ ਕੀਤਾ ਉਹਦੇ ਬੰਧਨ ਕੱਟੇ ਗਏ, ਵੀ ਤੁਸੀਂ ਪਰਮਾਤਮਾ ਦੇ ਉੱਤੇ ਟੇਕ ਕਿਉਂ ਨਹੀਂ ਤੱਕਦੇ?
ਹਾਂ ਯਾ ਯਾ ਬਸ ਗੱਲ ਉੱਥੇ ਤੱਕ ਹੀ ਰਹਿ ਰਹਿ ਜਵੇ ਸੀਮਤ ਗੱਲ
ਉਹ ਕਹਾਣੀ ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ, ਕਿੰਨੇ ਵਜੇ ਇੰਦਰ ਸਵੇਰੇ ਉੱਠਿਆ, ਕਿੰਨੇ ਵਜੇ ਗੌਤਮ ਗਿਆ, ਉਹ ਸਾਰਾ ਬਿਆਨ ਕਰਦਾ। ਉਹਨਾਂ ਦਾ ਸਿਰਦਰਦੀ ਜਿਨ੍ਹਾਂ ਦੀਆਂ ਕਹਾਣੀਆਂ ਹੈਗੀਆਂ।
ਜੀ।
ਖੈਰ ਅੱਜ ਆਪਾਂ ਇੰਨਾ ਕੁ ਰੱਖਦੇ ਆ, ਬਾਕੀ ਅਗਲੇ ਹਫ਼ਤੇ ਤੋਂ ਫਿਰ ਆਪਾਂ ਬਸ ਇੰਨਾ ਕੁ ਜ਼ਰੂਰ ਆਪਾਂ ਜਿੰਨੇ ਵੀ ਤੁਹਾਡੇ ਸਰੋਤੇ ਹੈਗੇ ਯਾਦ ਰੱਖਣਾ ਵੀ ਜਦੋਂ ਇਤਿਹਾਸ ਦੀ ਗੱਲ ਕਰਨੀ ਉਹ ਪਤਾ ਹੋਵੇ ਇਤਿਹਾਸ ਜਿਹੜਾ ਹੈਗਾ ਕੁਦਰਤ ਦੇ ਨਿਯਮਾਂ ਦੇ ਉਲਟ ਜੋ ਹੋਵੇ ਉਹ ਇਤਿਹਾਸ ਨਹੀਂ ਹੋ ਸਕਦਾ।
ਨਾ ਥੋੜਾ ਕੀ ਕਹਿੰਦੇ ਯਾ ਯਾ
ਬਿਲਕੁਲ ਜੀ,
ਜੋ ਕੁਦਰਤੀ ਨਿਯਮਾਂ ਦੇ ਉਲਟ ਗੱਲ ਜਾ ਰਹੀ ਉਹ ਇਤਿਹਾਸ ਨਹੀਂ, ਉਹ ਮਿਥਿਹਾਸ ਆ, ਚਾਹੇ ਉਹ ਕਿਸੇ ਮਤ ਦੇ ਅੰਦਰ ਵੀ ਪ੍ਰਚਾਰਿਆ ਜਾ ਰਿਹਾ। ਇਹ ਨਹੀਂ ਵੀ ਅਨਮਤਾਂ ਦੇ ਅੰਦਰ ਗੱਲ ਹੋ ਰਹੀ ਆ ਤੇ ਉਹਦੇ ਤੇ ਅਸੀਂ ਗੱਲ ਚੱਕ ਲਈਏ ਵੀ ਏਦਾਂ ਕਿੱਦਾਂ ਹੋ ਸਕਦਾ, ਤੇ ਜੇ ਕੋਈ ਸਾਡੇ ਤੇ ਕਰੇ ਤੇ ਫਿਰ ਅਸੀਂ ਕਹੀ ਜਾਈਏ ਵੀ ਏਦਾਂ ਹੋ ਹੀ ਜਾਂਦਾ ਹੁੰਦਾ।
ਨਹੀਂ Panthpreet Singh ਹੁਣਾਂ ਨੂੰ ਨਾ ਜਦੋਂ ਵੀ ਕਰਾਮਾਤ ਤੇ ਗੱਲ ਹੁੰਦੀ, ਪਤਾ ਕਿੱਦਾਂ ਕਹਿੰਦੇ ਹੁੰਦੇ ਸੀ, ਇਹ ਨਹੀਂ ਇਹ ਹੋਇਆ ਇਦਾਂ ਹੋ ਨਹੀਂ ਸਕਦਾ, ਪਰ ਜੇ ਗੁਰੂ ਚਾਹਵੇ ਤੇ ਕਰ ਸਕਦਾ ਉਹ।
ਹਾਂਜੀ,
ਹੂੰ
ਪਰ ਇਹ ਇਹ ਹੁਣ ਕਸਵੱਟੀ ਕਿੱਥੋਂ ਲਿਆਵਾਂਗੇ, ਗੁਰੂ ਕਦੋਂ ਚਾਹੁੰਦਾ ਕਦੋਂ ਨਹੀਂ ਚਾਹੁੰਦਾ।
ਬਸ ਇਹ ਇੰਨੀ ਖਤਰਨਾਕ ਸਟੇਟਮੈਂਟ ਹੈ ਨਾ, ਜਾਣੀ ਕੋਈ ਵੀ ਬੰਦਾ ਇਦਾਂ ਕਰਕੇ ਵੀ
ਹਾਂ, ਹੁਣ ਬਲਜਿੰਦਰ Singh ਨੇ ਬੜੀ ਵਧੀਆ ਉਦੋਂ ਉਦਾਹਰਨ ਦਿੱਤੀ ਸੀਗੀ, ਆਪਾਂ ਕਈ ਵਾਰ ਗੱਲ ਕਰਦੇ ਹੁੰਦੇ ਆ ਵੀ ਜੇ ਹੁਣ ਕਿੱਕਰਾਂ ਦੀ ਮਠਿਆਈ ਆ, ਉੱਥੇ ਕਿਹੜੀ ਇਹੋ ਜਿਹੀ ਬਿਪਤਾ ਆ ਗਈ ਸੀ ਵੀ ਗੁਰੂ ਸਾਹਿਬ ਇਹ ਚਾਹਣ ਲੱਗ ਪਏ ਵੀ ਰੱਬੀ ਨਿਯਮਾਂ ਦੇ ਉਲਟ ਕੋਈ ਕੰਮ ਕਰਕੇ ਦਿਖਾਇਆ ਜਾਏ।
ਹੂੰ ਨਹੀਂ, ਇੱਕ ਗੁਰਬਾਣੀ ਦੀ ਪੰਕਤੀ ਵੀ ਆਉਂਦੀ ਹੈ ਨਾ,
ਸਿਰਫ ਇੰਨਾ ਲਿਖਿਆ ਹੋਇਆ ਵਾ ਵੀ ਦੋ ਤਿੰਨ ਦਿਨ ਮੀਂਹ ਪੈਂਦਾ ਰਿਹਾ, ਇਸ ਵਾਸਤੇ ਗੁਰੂ ਸੰਗਤਾਂ ਭੁੱਖੀਆਂ ਸੀਗੀਆਂ ਤੇ ਗੁਰੂ ਸਾਹਿਬ ਨੇ ਕਿੱਕਰਾਂ ਤੋਂ ਮਠਿਆਈ ਝਾੜ ਦਿੱਤੀ।
ਯਾ
ਹੁਣ ਦੂਸਰੇ ਪਾਸੇ ਬਲਜਿੰਦਰ Singh ਉਹਨਾਂ ਗੱਲ ਕੀਤੀ ਸੀ ਵੀ ਅਨੰਦਪੁਰ ਦੇ ਅੰਦਰ ਇੰਨੇ ਮਹੀਨੇ ਘੇਰਾ ਪਿਆ ਰਿਹਾ ਉੱਥੇ, ਉੱਥੇ ਗੁਰੂ ਨੇ ਕਿਉਂ ਨਹੀਂ ਚਾਹਿਆ?
ਯਾ
ਉੱਥੇ ਤੇ ਇਤਿਹਾਸਕ ਸਰੋਤ ਜਿਹੜੇ ਹੈਗੇ ਆ ਇਹ ਕਹਿੰਦੇ ਵੀ ਚਾਰ ਸਿੱਖ ਜਿਹੜੇ ਪਾਣੀ ਲੈਣ ਵਾਸਤੇ ਜਾਂਦੇ ਸੀਗੇ, ਇਹ ਨਹੀਂ ਸੀ ਪਤਾ ਵੀ ਚੌਂ ਦੇ ਵਿੱਚੋਂ ਦੋ ਵੀ ਪਾਣੀ ਲੈ ਕੇ ਵਾਪਸ ਮੁੜਨਗੇ ਕਿ ਨਹੀਂ ਮੁੜਨਗੇ, ਵੀ ਚਾਰ ਪਾਣੀ ਲੈਣ ਕੇ ਮਰ ਉੱਥੇ ਮਰ ਜਾਣ।
ਯਾ
ਵੀ ਪਾਣੀ ਦਾ ਮੁੱਲ ਵੀ ਖੂਨ ਦੇ ਨਾਲ ਤਾਰਨਾ ਪਿਆ ਸਿੱਖਾਂ ਨੂੰ। ਉੱਥੇ ਗੁਰੂ ਗੋਬਿੰਦ Singh ਜੀ ਨੇ ਕਰਾਮਾਤ ਕਿਉਂ ਨਹੀਂ ਦਿਖਾਈ?
ਹੂੰ
ਸੋ ਇਸ ਵਾਸਤੇ ਜਿਹੜਾ ਮਿਥਾਸ, ਕੋਈ ਵੀ ਘਟਨਾ ਜਿਹੜੀ ਕੁਦਰਤ ਦੇ ਨਿਯਮਾਂ ਦੇ ਉਲਟ ਕਰਕੇ ਬਿਆਨੀ ਜਾ ਰਹੀ ਹੈ ਉਹ ਮਿਥਾਸ ਆ, ਚਾਹੇ ਉਹਨੂੰ ਸਿੱਖੀ ਦੇ ਨਾਂ ਹੇਠਾਂ ਪ੍ਰਚਾਰੋ, ਚਾਹੇ ਉਹਨੂੰ ਹਿੰਦੂ ਮਤ ਦੇ ਨਾਂ ਹੇਠਾਂ ਪ੍ਰਚਾਰੋ, ਚਾਹੇ ਉਹਨੂੰ ਈਸਾਈ ਮਤ ਦੇ ਨਾਂ ਹੇਠਾਂ ਪ੍ਰਚਾਰੋ, ਚਾਹੇ ਉਹਨੂੰ ਇਸਲਾਮ ਦੇ ਨਾਂ ਹੇਠਾਂ ਪ੍ਰਚਾਰਿਆ ਜਾਵੇ।
ਨਹੀਂ ਬਿਲਕੁਲ ਜੀ, ਇੱਕ ਪੰਕਤੀ ਵੀ ਆਉਂਦੀ ਹੈ, ਸ਼ਲੋਕ ਹੈ ਮੇਰਾ ਖਿਆਲ ਉਹ, ਹਾਂ ਫਰੀਦ ਜੀ ਦਾ ਨਾ, ਫਰੀਦਾ ਲੋੜੇ ਦਾਖ ਬਜ਼ੌਰੀਆਂ
ਹੂੰ
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਕਿੱਕਰ ਬੀਜੈ ਜੱਟ, ਹਨਾ, ਹੰਡੇ ਉਨ ਕਤਾਈਂਦਾ। ਭਈ ਜੇ ਜੇ ਗੁਰਬਾਣੀ ਕਹਿੰਦੀ ਆ ਵੀ ਕਿੱਕਰ ਦੇ ਬੀ ਬੀਜ ਕੇ ਬੰਦਾ ਦਾਖ ਵੀ ਨਹੀਂ, ਦਾਖਾਂ ਵੀ ਨਹੀਂ ਉਹ ਤੋਂ ਆਸ ਰੱਖ ਸਕਦਾ,
ਯਾ
ਬਿਲਕੁਲ
ਹਾਲਾਂਕਿ ਦਾਖਾਂ ਅੰਗੂਰਾਂ ਤੋਂ ਬਣਦੀਆਂ, ਅੰਗੂਰ ਦਰਖਤਾਂ ਨੂੰ ਲੱਗਦੇ ਆ, ਫਰੂਟ ਆ, ਉਹ ਲੱਗ ਉਹ ਲੱਗ ਉਹ ਸੰਭਾਵਨਾ ਹੈਗੀ ਆ ਵੀ ਕਿੱਕਰ ਨੂੰ ਅੰਗੂਰ ਲੱਗ ਜਾਣ ਜਾਣੀ,
ਫਰੂਟ ਹੈ ਉਹ ਦਰਖਤ ਜੀ।
ਬਿਲਕੁਲ
ਤੇ ਉਹ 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 ਨਹੀਂ ਹੋ ਸਕਦੇ ਵੀ ਤੁੱਕਿਆਂ ਦੀ ਦਾਖ ਨਹੀਂ ਬਣ ਸਕਦੀ ਤੇ ਤੁੱਕਿਆਂ ਦੇ ਲੱਡੂ ਕਿੱਦਾਂ ਬਣ ਗਏ ਯਾਰ।
ਬਿਲਕੁਲ। ਹਾਈ ਗੱਲ, ਜਦੋਂ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਅਸੀਂ ਦੇਖਣਾ ਹਰੇਕ ਚੀਜ਼ ਨੂੰ, ਕੋਈ ਵੀ ਘਟਨਾ ਹੈਗੀ ਆ, ਇੱਕ ਪਾਸੇ ਅਸੀਂ ਕਹਿੰਦੇ ਵੀ ਸਾਡੇ ਕੋਲ ਗੁਰਬਾਣੀ ਗੁਰੂਆਂ ਦੀ ਆਪਣੀ ਦਿੱਤੀ ਹੋਈ ਆ।
ਹੂੰ
ਹੁਣ ਗੁਰਬਾਣੀ ਨੇ ਚਾਹੇ ਸਾਡੇ ਅੰਦਰ ਦੀ ਗੱਲ ਕੀਤੀ ਆ, ਚਾਹੇ ਬਾਹਰ ਦੀ ਗੱਲ ਕੀਤੀ, ਨਿਯਮ ਇੱਕੋ ਹੀ ਕੰਮ ਕਰਦਾ, ਜਿੱਥੇ ਗੁਰੂ ਸਾਹਿਬ ਕਹਿੰਦੇ ਵੀ ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ।
ਹਾਂਜੀ,
ਜੀ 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 ਜੀ।
ਜੋ ਭਾਂਡੇ ਵਿੱਚ ਪਾਉਂਗੇ, ਚਾਹੇ ਅੰਦਰ ਦੇ ਭਾਂਡੇ ਚਾਹੇ ਬਾਹਰ ਦੇ ਭਾਂਡੇ ਵਿੱਚ, ਜੋ ਪਊਗਾ ਨਿਕਲਣਾ ਉਹੀ ਕੁਝ ਆ।
ਉਹੀ ਕੁਛ ਆ ਯਾ।
ਇਹ ਤਾਂ ਨਹੀਂ ਹੋ ਸਕਦਾ ਵੀ ਪਾਓ ਤੁਸੀਂ ਹਿਰਨ ਤੇ ਉਹਦੇ ਵਿੱਚੋਂ ਨਿਕਲੇ ਖੀਰ ਨਿਕਲਣੀ ਸ਼ੁਰੂ ਹੋ ਜਾਵੇ।
ਨਹੀਂ, ਮੈਂ ਤਾਂ ਇੱਕ ਦਿਨ ਅੱਗੇ ਮੈਂ ਸੋਚਿਆ, ਮੈਂ ਕਿਹਾ ਫੇਸਬੁੱਕ ਤੇ ਪਾਈਏ ਵੀ ਭਾਈ ਉਹ ਜਿਹੜੀ ਹਿਰਨ ਤੋਂ ਖੀਰ ਬਣਦੀ ਆ ਉਹਦੀ ਰੈਸਪੀ ਦੱਸੋ ਸਾਨੂੰ, ਵੀ ਮੰਨ ਲਓ ਮੇਰੇ ਕੋਲ ਦੋ ਕਿਲੋ ਹਿਰਨ ਹੋਵੇ,
ਹਾਂਜੀ ਹਾਂਜੀ
ਉਹ ਚ ਮੈਂ ਹੋਰ ਕੀ ਕੀ ਪਾਵਾਂ, ਕਿਉਂਕਿ ਮੈਨੂੰ ਇੱਥੇ ਬੰਦਾ ਮੈਂ ਮੈਂ ਪੁੱਛਿਆ ਇੱਕ ਦਿਨ ਸਹਿਜ ਸੁਭਾਏ ਵੀ ਵੀ ਯਾਰ ਹਿਰਨ ਇਦਾਂ ਵੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੋਂ ਮਿਲਿਆ ਹੋਊਗਾ, ਵੀ ਨਹੀਂ, ਉਹ ਕਹਿੰਦੇ ਨਹੀਂ New Zealand 'ਚ ਵੀ ਮਿਲ ਜਾਂਦਾ।
ਹਾਂਜੀ
ਮੈਂ ਮੈਂ ਕਿਹਾ ਮੰਨ ਲਓ ਅਸੀਂ ਖੀਰ ਬਣਾਉਣੀ ਹੋਵੇ ਘਰੇ ਵੀ ਦੋ ਕਿਲੋ ਹਿਰਨ ਹੋਵੇ, ਉਹ 'ਚ ਹੋਰ ਕੀ ਕੀ ਪਾਈਏ ਅਸੀਂ?
ਹੋਰ ਨਾਲ ਨਾਲ ਇਹ ਵੀ ਦੇਖਣਾ ਪੈਣਾ ਹੈ, ਇਹ ਟਕਸਾਲੀਆਂ ਨੂੰ ਜ਼ਿਆਦਾ ਅਲਰਜੀ ਹੁੰਦੀ ਹੈ, ਬਾਈ ਚਾਂਸ ਸਾਰਾ ਪਾਠ ਪੜ੍ਹਨ ਦੇ ਬਾਵਜੂਦ ਵੀ ਜੇ ਹਿਰਨ ਹਿਰਨੇ ਰਹਿ ਗਈ ਫਿਰ ਖਾ ਲਈ ਜਾਵੇ।
ਹੂੰ ਨਹੀਂ, ਅਸੀਂ ਤਾਂ ਖੀਰ ਸਮਝ ਕੇ ਖਾਵਾਂਗੇ ਨਾ, ਸਾਨੂੰ ਤਾਂ ਸਾਨੂੰ ਤਾਂ ਰੈਸਪੀ ਦੇ ਦੇਣ। ਨਹੀਂ, ਸਹੀ ਗੱਲ ਹੈ ਤੁਹਾਡੀ, ਪਰ ਇੱਕ ਗੱਲ ਭਾਈ ਸਾਹਿਬ ਜੀ, ਤੁਸੀਂ ਆਹ ਗੱਲ ਕਹਿੰਦੇ ਨਾ ਵੀ ਅੱਜ ਇੰਨਾ ਕੋਈ
ਹਾਂਜੀ।
ਪਰ ਹੁਣ ਸਵਾਲ ਆ ਵੀ ਇੰਨਾ ਥੋੜਾ ਆ,
ਸਭ ਸ਼ੁਭ ਹੈ,
ਆਹ ਤਾਂ ਹੁਣ ਹਫਤਾ ਪਚਾਇਆ ਨਹੀਂ ਜਾਣਾ ਉਹਨਾਂ ਤੋਂ, ਟਕਸਾਲੀ ਤਾਂ ਹੋ ਜਾਣੇ ਮਰਨੇ ਵਾਲੇ ਇੰਨੇ ਨਾਲ।
ਨਹੀਂ, ਹੋਰ ਇੱਕ ਤੁਸੀਂ ਦੇਖ ਲਓ ਨਾ, ਦੇਖੋ ਜਦੋਂ ਆਪਾਂ ਆਮ ਇਹ ਗੱਲ ਕਹਿੰਦੇ ਵੀ ਸੱਚ ਬੋਲਣ ਦੇ ਵਿੱਚ ਨਾ ਤੁਹਾਨੂੰ ਕੋਈ ਚੇਤਾ ਰੱਖਣ ਦੀ ਲੋੜ ਨਹੀਂ ਪੈਂਦੀ ਮੁੜ ਕੇ।
ਹੂੰ ਕੋਈ ਸ਼ੱਕ ਨਹੀਂ।
ਜਦੋਂ ਝੂਠ ਬੋਲਣਾ ਪੈਂਦਾ ਉਦੋਂ ਤੁਹਾਨੂੰ ਬਾਰ-ਬਾਰ ਚੇਤਾ ਰੱਖਣਾ ਪੈਂਦਾ, ਫਿਰ ਤੁਹਾਡੇ ਤੋਂ ਗਲਤੀ ਹੋ ਜਾਂਦੀ ਆ। ਹੁਣ ਇੱਥੇ ਤਾਂ ਗਲਤੀ ਕਰ ਲਈ ਉਹਨਾਂ ਨੇ ਵੀ ਹਿਰਨ ਦਾ ਖੀਰ ਬਣਾਤੀ, ਮੁੜ ਕੇ ਚੇਤਾ ਭੁੱਲ ਗਿਆ ਵੀ ਗੁਰੂ ਸਾਹਿਬ ਨੂੰ ਮਾਸ ਨਹੀਂ ਖਵਾਉਣਾ।
ਹੂੰ
ਉੱਥੇ ਚੇਤਾ ਭੁੱਲ ਗਿਆ ਵੀ ਗੁਰੂ ਅੰਗਦ ਦੇਵ ਜੀ ਦੇ ਵੇਲੇ ਮੱਛੀ ਦੇ ਪਕੌੜੇ ਕੱਢੇ ਗਏ ਆ, ਉਹਨੂੰ ਵੀ ਪਨੀਰ ਦੇ ਪਕੌੜੇ ਬਣਾ ਦਿਓ ਬਾਅਦ ਚ।
ਹਾਂ ਉਹ
ਚੇਤਾ ਭੁੱਲ ਗਿਆ ਇੱਥੇ।
ਹਾਂ ਹਾਂ
ਜਿਸ ਵੇਲੇ ਸੇਵਕ ਤਲ ਕੇ ਲਿਆਇਆ ਲਿਖਿਆ ਉਹਨਾਂ ਨੇ, ਬਹੁਤ ਮਸਾਲੇ ਪਾ ਕੇ ਤਲ ਕੇ ਲਿਆਂਦੀ ਉਹਨਾਂ ਨੇ, ਉੱਥੇ ਵੀ ਹਾਂ ਚੇਤਾ ਰੱਖਣਾ ਚਾਹੀਦਾ ਸੀ ਗੁਰੂ ਸਾਹਿਬ ਤਾਂ ਮਾਸ ਖਾਂਦੇ ਨੀਗੇ, ਤੇ ਉਸ ਵੇਲੇ ਵੀ ਉੱਥੇ ਕੁਛ ਨਾ ਕੁਛ ਏਦਾਂ ਲਿਖ ਦੇਣਾ ਚਾਹੀਦਾ ਸੀ।
ਹੂੰ ਆ ਹੂੰ
ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਹਫ਼ਤੇ, ਤੁਸੀਂ ਰੱਖੋ ਆਪਣਾ ਜਾਰੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਾਨਾ ਬਹੁਤ ਬਹੁਤ ਜੀ ਤੁਹਾਡਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ
ਠੀਕ ਹੈ ਜੀ,
ਜੀ।
ਇਹ ਕੁਛ ਹੈਗਾ। ਅੱਗੇ ਤਾਂ ਚਰਿੱਤਰਾਂ 'ਚ ਹੀ ਆ ਕੁਛ ਹੁੰਦਾ ਹੁੰਦਾ ਸੀ, ਤੇ ਹੁਣ ਇਹ ਸੰਤੋਖ Singh ਨੂੰ ਪਤਾ ਨਹੀਂ ਕੀ ਹੋ ਗਿਆ। ਟਕਸਾਲੀਓ ਸਮਝਾਓ ਉਹਨੂੰ ਥੋੜਾ ਬਹੁਤਾ, ਇਦਾਂ ਇੰਨਾ ਧੱਕਾ ਨਹੀਂ ਠੀਕ ਇੰਨਾ।
ਬਿਲਕੁਲ ਜੀ, ਹੈਰਾਨੀ ਇਹ ਹੁੰਦੀ ਹੈ ਵੀ ਹੁਣ ਇੰਨੇ ਇੰਨੇ ਪ੍ਰੋਗਰਾਮ ਸਾਡੇ ਹੋ ਗਏ ਇਹਦੇ ਉੱਤੇ, ਵੀ ਜਿਹਨੂੰ ਡਿਪੈਂਡ ਕਰਨ ਦੇ ਲਈ, ਜਿਨ੍ਹਾਂ ਨੂੰ ਜਾਗਰੂਕ ਪ੍ਰਚਾਰਕ ਵੀ ਕਹਿੰਦੇ ਸੀਗੇ ਨਾ ਵੀ ਇਤਿਹਾਸ ਬਹੁਤ ਜ਼ਰੂਰੀ ਹੈ, ਹਜੇ ਇਹੋ ਜਿਹੀ ਗੱਲ ਲੱਭੀ ਨਹੀਂ ਵਿੱਚੋਂ ਵੀ ਜਿਹੜੀ ਰੱਖੀ ਜਾਵੇ।
ਹੂੰ ਹਾਂ ਨਹੀਂ ਨਹੀਂ ਦੇਖੋ ਗੱਲ ਗੱਲ ਇੱਥੇ ਖਤਮ ਹੋ ਜਾਂਦੀ ਹੁੰਦੀ ਹੈ ਜਦੋਂ ਨਾ ਰੱਖਣ ਦੀ ਵੀ ਗੱਲ ਆ। ਕੁਛ ਗੱਲਾਂ ਮੈਂ ਇੱਕ ਦਿਨ ਪੋਸਟ ਵੀ ਪਾਈ ਸੀ, ਭਾਈ ਸਾਹਿਬ ਜੀ ਦੇਖੋ, ਜਦੋਂ ਨਾ ਉਹ ਸੰਤੋਖ Singh ਗੁਰੂ ਨਾਨਕ ਦੇਵ ਜੀ ਬਾਰੇ ਕਹਿੰਦਾ, ਜਿਹੜੀ ਸਿੱਖ ਕੌਮ ਦੀ, ਸਿੱਖ ਧਰਮ ਦੀ ਸਭ ਤੋਂ ਅਹਿਮ ਘਟਨਾ ਆ ਨਾ, ਉਹ ਹੈਗੀ ਜਨੇਊ ਵਾਲੀ, ਕਿਉਂਕਿ ਸਾਡੀ ਸਾਡੀ ਲੜਾਈ ਉੱਥੋਂ ਸ਼ੁਰੂ ਹੁੰਦੀ ਹੈ ਸਿੱਖ ਕੌਮ
ਹਾਂਜੀ। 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 ਹਾਂਜੀ।
ਯਾ ਯਾ
ਦੀ। ਹੁਣ ਉਹਨੂੰ ਕਹਿੰਦਾ ਆ ਭਈ ਜਦੋਂ ਗੁਰੂ ਸਾਹਿਬ ਨੇ ਬ੍ਰਾਹਮਣ ਨੂੰ ਜਵਾਬ ਦੇ ਦਿੱਤਾ, ਜਦੋਂ ਗੱਲ ਇਦਾਂ ਹੋਈ ਆ ਹੋਇਆ, ਅਖੀਰ ਦੇ ਵਿੱਚ ਗੁਰੂ ਸਾਹਿਬ ਨੇ ਜਨੇਊ ਪਾ ਲਿਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਉਹ ਤੋਂ ਬਾਅਦ ਆਖਰੀ ਜਿਹੜੀ ਘਟਨਾ ਆ ਸਾਡੀ, ਉਹ ਹੈਗੀ ਆ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦੇਣੇ ਦੀ।
ਹਾਂਜੀ।
ਹੂੰ
ਉਹਦੇ ਵਿੱਚ ਨਾਲ ਬਰਾਬਰ Dasam Granth ਖੜਾ ਆ।
ਹਾਂਜੀ।
ਉਹ ਤੋਂ ਬਿਨਾਂ ਹੈਗੀ ਆ ਘਟਨਾ ਅੰਮ੍ਰਿਤ ਸੰਚਾਰ ਦੀ।
ਹਾਂਜੀ।
ਉਹ ਸਾਰੀ ਦੀ ਸਾਰੀ ਬ੍ਰਾਹਮਣ ਦੇ ਕਹੇ ਦੇ ਉੱਤੇ ਯੱਗ ਹਵਨ ਕਰਕੇ, ਦੇਵੀ ਨੂੰ ਪ੍ਰਗਟ ਕਰਕੇ, ਦੇਵੀ ਦੀ ਕਰਦ ਤੇ ਉਹਦੇ ਉਹਦੇ ਬਾਡੀਗਾਰਡ ਦਾ, ਉਹਦੇ ਚੌਰਬਰਦਾਰ ਦਾ ਕਸ਼ਹਿਰਾ ਉਹ ਲੈ ਕੇ ਅੰਮ੍ਰਿਤ ਸੰਚਾਰ ਹੋ ਰਿਹਾ ਆ।
ਹਾਂਜੀ।
ਬਿਲਕੁਲ
ਫਿਰ ਦੱਸੋ ਬਚਿਆ ਕੀ? ਹੁਣ ਅਸੀਂ ਕਹੀ ਜਾਂਦੇ ਵੀ ਦੁੱਧ ਵਿੱਚ ਮੱਖੀ ਆ,
ਅੱਛਾ ਜੀ। ਹਾਂਜੀ। ਹਾਂਜੀ।
ਇੰਨਾ ਕੁਝ ਹੋਣ ਦੇ ਬਾਵਜੂਦ ਜਾਣੀ ਸਾਡੇ ਕੋਲ ਪਿੱਛੇ ਕੀ ਬਚਦਾ ਆ? ਇਹ ਇਹ ਦੋਏ ਘਟਨਾਵਾਂ ਜਿਹੜੀਆਂ ਨਾ ਆਪਸ ਵਿੱਚ ਹੀ,
ਬਿਲਕੁਲ।
ਜੀ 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 ਜੀ
ਜਿਹੜੀ ਅੰਮ੍ਰਿਤ ਸੰਚਾਰ ਵਾਲੀ ਦੇਵੀ ਪ੍ਰਗਟ ਕਰਨੇ ਵਾਲੀ ਤੇ ਇੱਕ ਜਨੇਊ ਵਾਲੀ, ਉਹ ਦੋ ਘਟਨਾਵਾਂ ਜਿਹੜਾ ਬੰਦਾ ਲਿਖਦਾ ਆ।
ਹਾਂਜੀ।
ਹਾਂਜੀ
ਹੁਣ ਜਦੋਂ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਕੋਈ ਕੇਸ ਹੁੰਦਾ, ਮੰਨ ਲਓ ਇਮੀਗ੍ਰੇਸ਼ਨ ਹੀ ਆ,
ਹਾਂਜੀ।
ਠੀਕ ਹੈ
ਇਮੀਗ੍ਰੇਸ਼ਨ ਨੂੰ ਤੁਸੀਂ ਵੀਜ਼ਾ ਅਪਲਾਈ ਕਰਦੇ ਆ, ਉਹਦੇ ਉੱਤੇ ਜੇ ਤੁਸੀਂ ਇਦਾਂ, ਜੇ ਬੰਦਾ ਬੀਏ ਪੜ੍ਹਿਆ ਆ,
ਹਾਂਜੀ।
ਜੀ,
ਠੀਕ ਆ, ਉਹ ਉਹਨਾਂ ਨੂੰ ਉੱਥੇ ਲਿਖਦੇ ਹੋਏ ਵੀ ਮੈਂ ਐਮਏ ਪੜ੍ਹਿਆ ਆ, ਠੀਕ ਹੈ।
ਹਾਂਜੀ।
ਹੁਣ ਮੰਨ ਲਓ ਪੰਦਰਾਂ ਪੇਜ ਦਾ ਹੈਗਾ ਆ ਫਾਰਮ ਤੁਹਾਡਾ, ਉਹਦੇ ਨਾਲ ਤੋਂ ਤੁਸੀਂ ਸਰਟੀਫਿਕੇਟ ਲਾਏ, ਸਾਰਾ ਕੁਝ ਕੀਤਾ,
ਠੀਕ ਹੈ,
ਹਾਂਜੀ।
ਇੱਕ ਅੱਖਰ ਨਾ ਇੱਕ ਬੀ ਦੀ ਜਗ੍ਹਾ ਐਮ ਪਾਤਾ ਤੁਸੀਂ, ਬੀ ਦੀ ਜਗ੍ਹਾ ਐਮ
ਹਾਂਜੀ।
ਹੂੰ,
ਕੀਤੀ, ਉਹ ਬੀਏ ਸੀ, ਲਿਖਤੀ ਐਮਏ, ਠੀਕ ਹੈ, ਯਾਨੀ ਬੱਬਾ ਜਿਹੜੀ ਬੱਬੇ ਵਾਲੀ ਬੀ ਆ
ਹਾਂਜੀ। ਐਮ।
ਹਾਂਜੀ
ਉਹ ਲਿਖਣੀ ਸੀ, ਐਮ ਪਾਤੀ ਮੰਮੇ ਵਾਲੀ
ਜੀ
ਹਾਂਜੀ।
ਓਕੇ। ਹੁਣ ਉਹ ਗਈ ਆ ਐਪਲੀਕੇਸ਼ਨ, ਸਾਰਾ ਕੁਝ ਹੋ ਗਿਆ, ਵੀਜ਼ਾ ਲੱਗਣ ਕੰਢੇ ਆ ਗਿਆ, ਉਹ ਕਹਿੰਦੇ ਓਫੋ ਸਾਨੂੰ ਚੇਤਾ ਭੁੱਲ ਗਿਆ, ਤੁਸੀਂ ਪਲੀਜ਼ ਐਮਏ the certificate ਲਿਆ ਦਿਓ।
ਹਾਂਜੀ।
ਜਦੋਂ ਤੁਸੀਂ ਸਰਟੀਫਿਕੇਟ ਦੇਣ ਲੱਗੇ ਤੁਸੀਂ ਕਹਿੰਦੇ ਵੀ ਸੌਰੀ ਮੇਰੇ ਤੋਂ ਇਹ ਗਲਤੀ ਨਾ ਹੋ ਗਿਆ ਵੀ ਮੈਂ ਬੀਏ ਕੀਤੀ ਹੋ ਆ, ਆਹ ਲੈ ਲਓ ਸਰਟੀਫਿਕੇਟ।
ਹਾਂਜੀ।
ਉਹ ਤੁਹਾਡੀ ਐਪਲੀਕੇਸ਼ਨ ਡਿਕਲਾਈਨ ਕਰੂਗੇ, ਉਹ ਕਹਿਣਗੇ ਰੋਂਗ ਇਨਫੋਰਮੇਸ਼ਨ ਦਿੱਤੀ ਆ।
ਹਾਂਜੀ।
ਜੀ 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 ਜੀ
ਤੁਸੀਂ ਇਹ ਕਹੋ ਵੀ ਇੱਕ ਅੱਖਰ ਹੀ ਆ ਯਾਰ, ਐਦਾਂ ਕਿਉਂ ਕਰਦੇ ਆ, ਮੰਨ ਜਾਓਗੇ ਉਹ?
ਹਾਂਜੀ। ਹੂੰ। ਨਾ ਜੀ ਨਾ।
ਠੀਕ ਹੈ। ਹੁਣ ਇੱਥੇ ਕੋਰਟ ਵਿੱਚ ਗਵਾਹੀ ਦੇਣੀ ਹੋਵੇ, ਕੋਈ ਗੱਲ ਹੋਵੇ, ਮੰਨ ਲਓ ਪੁਲਿਸ ਦੇ ਨਾਲ ਹੋਵੇ, ਕੁਛ ਹੋਵੇ, ਇੱਕ ਬੰਦੇ ਦਾ ਜਦੋਂ ਇੱਕ ਝੂਠ ਫੜਿਆ ਜਾਂਦਾ ਨਾ, ਇੱਕ ਝੂਠ, ਉਹ ਤੋਂ ਬਾਅਦ ਉਹ ਭਾਵੇਂ ਸੋਹਾ ਖਾਈ ਜਾਵੇ, ਉਹ ਕਹਿੰਦੇ ਵੀ ਕਿਉਂਕਿ ਤੇਰਾ ਆਹ ਝੂਠ ਸਾਬਤ ਹੋ ਗਿਆ, ਹੁਣ ਹੁਣ ਤੂੰ ਗਵਾਹ ਜਿਹੜੀ ਗਵਾਹੀ ਦੇਣੀ ਆ ਨਾ, ਤੇਰੀਆਂ ਬਾਕੀ ਗੱਲਾਂ ਤੇ ਭਰੋਸਾ ਨਹੀਂ ਕਰ ਸਕਦੇ ਅਸੀਂ।
ਠੀਕ ਹੈ ਜੀ, ਬਿਲਕੁਲ ਬਿਲਕੁਲ
ਜਦੋਂ ਸੰਤੋਖ Singh ਦਾ ਇੱਕ ਝੂਠ ਫੜਿਆ ਗਿਆ ਸੀ ਜਨੇਊ ਵਾਲਾ,
ਜੀ ਜੀ ਜੀ।
ਹਾਂਜੀ।
ਉਹ ਤੋਂ ਬਾਅਦ ਸਾਡੇ ਪ੍ਰਚਾਰਕਾਂ ਨੂੰ ਕਹਿਣਾ ਚਾਹੀਦਾ ਸੀ ਵੀ ਨਹੀਂ ਭਾਈ, ਜਿਹੜਾ ਬੰਦਾ ਇੱਥੇ ਹੀ ਝੂਠ ਬੋਲ ਗਿਆ ਨਾ, ਗਾਹਾਂ
ਬਿਲਕੁਲ।
ਆਹ ਜਿਹੜਾ ਸ਼ੁਰੂਆਤ 'ਚ ਝੂਠ ਬੋਲ ਗਿਆ ਉਹਦੇ ਤੇ ਕੀ ਭਰੋਸਾ ਕੀਤਾ ਜਾ ਸਕਦਾ?
ਭਰੋਸਾ ਨਹੀਂ ਕਰਨਾ ਅਸੀਂ ਉਹਦੇ। ਬਸ ਬਸ ਕਹਾਣੀ ਖਤਮ ਹੈ।
ਬਿਲਕੁਲ ਜੀ।
ਠੀਕ ਹੈ। ਗੁਰਬਾਣੀ ਦੇ ਵਿੱਚੋਂ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ ਜਿਹੜੇ ਨੁਕਤੇ ਸੀਗੇ ਉਹ ਸਾਂਝੇ ਕਰਦੇ, ਇਤਿਹਾਸ ਨੂੰ ਪਿੱਛੇ ਸਿੱਟਦੇ, ਪਰ ਮੈਨੂੰ ਲੱਗਦਾ ਪਈ ਉਹਨਾਂ ਨੂੰ ਸੁਵਿਧਾ ਆ ਭਾਈ ਬੋਲਣ ਦੇ ਲਈ, ਜਦੋਂ ਇਤਿਹਾਸ ਦੀ ਕੋਈ ਸਾਖੀ ਸੁਣਾਉਣੀ ਆ ਉਹਦੇ ਵਿੱਚ ਕੋਈ ਜ਼ੋਰ ਨਹੀਂ ਲੱਗ ਰਿਹਾ, ਠੀਕ ਆ, ਆਪਣੇ ਮਜ਼ੇ ਦੇ ਨਾਲ ਉਹ ਉਹ ਜੋ ਕਰਨਾ ਚਾਹੁੰਦੇ ਆ ਕਰ ਲੈਂਦੇ ਆ, ਇਸ ਕਰਕੇ ਉਹਨੂੰ ਬਚਾ ਕੇ ਬੈਠੇ ਆ।
ਜੀ। ਹੂੰ, ਠੀਕ ਹੈ ਜੀ,
ਧੰਨਵਾਦ ਜੀ। ਆਪਾਂ ਲੈ ਲਈਏ ਬ੍ਰੇਕ, ਬ੍ਰੇਕ ਤੋਂ ਬਾਅਦ ਮਿਲਦੇ ਆ। ਆਪਾਂ ਪੰਜ ਵਜੇ ਤੱਕ ਹੈਗੇ ਆ, ਦਸ ਮਿੰਟ ਹੁਣ ਅਸੀਂ ਲਾਉਣੇ ਆ ਤੇ ਉਹ ਤੋਂ ਬਾਅਦ ਫਿਰ ਉਹ ਜਿਹੜਾ ਬਜ਼ੁਰਗ ਆ ਉਹਦੀਆਂ ਦੋ ਵੀਡੀਓ ਆ ਭਾਈ ਰਣਜੀਤ Singh Dhadrianwale ਦੇ ਸੰਬੰਧ ਵਿੱਚ, ਉਹਦੇ ਉੱਤੇ ਥੋੜ੍ਹੀ ਜਿਹੀ ਗੱਲ ਕਰਨੀ ਆ।
ਠੀਕ ਹੈ।
ਆਓ ਬ੍ਰੇਕ ਤੋਂ ਬਾਅਦ ਉਹ ਗੱਲ ਕਰਦੇ ਆ।